ਆਪਣਾ ਸਵਾਲ ਨੰਬਰ 101 ਆਉਂਦਾ, ਇਸ ਸਾਖੀ ਰਾਹੀਂ ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਦੇ ਰਹੇ ਹਨ? ਇਹਦਾ ਜਵਾਬ ਹੈ, ਵਹਿਮਾਂ ਭਰਮਾਂ ਤੇ ਅਰਥਹੀਣ ਅਤੇ ਵਿਵੇਕ ਰਹਿਤ ਮਾਨਵਤਾਵਾਂ ਤੋਂ ਬਚਣ ਦਾ। ਆਪਣਾ ਸਵਾਲ ਨੰਬਰ ਆਉਂਦਾ 102, ਇਸ ਸਾਖੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਹਦਾ ਜਵਾਬ ਹੈ, ਜਿੱਥੇ ਸੱਚ ਕਹਿਣ ਦੀ ਜੁਰਤ ਹੋਣੀ ਜ਼ਰੂਰੀ ਹੈ, ਉੱਥੇ ਸੱਚ ਕਹਿਣ ਅਤੇ ਸਮਝਾਉਣ ਦੀ ਜੁਗਤ ਤਰੀਕਾ ਵੀ ਜ਼ਰੂਰੀ ਹੈ। ਆਪਣਾ ਸਵਾਲ ਨੰਬਰ ਆਉਂਦਾ 103, ਹਰਿਦੁਆਰ ਤੋਂ ਬਾਅਦ ਗੁਰੂ ਸਾਹਿਬ ਕਿਸ ਸ਼ਹਿਰ ਗਏ? ਇਹਦਾ ਜਵਾਬ ਹੈ ਗੋਰਖਮਤੇ। ਆਪਣਾ ਸਵਾਲ ਨੰਬਰ ਆਉਂਦਾ 104, ਲੋਕਾਂ ਵਿੱਚ ਜੋਗੀਆਂ ਦੀ ਮਾਨਤਾ ਦਾ ਕੀ ਕਾਰਨ ਸੀ? ਇਹਦਾ ਜਵਾਬ ਹੈ, ਲੋਕਾਂ ਵਿੱਚ ਮਾਨਤਾ ਸੀ ਕਿ ਰਿੱਧੀਆਂ ਸਿੱਧੀਆਂ ਦੇ ਕਾਰਨ ਜੋਗੀਆਂ ਵਿੱਚ ਵਿਸ਼ੇਸ਼ ਸ਼ਕਤੀ ਹੈ। ਕੁਝ ਲੋਕ ਇਹਨਾਂ ਤੋਂ ਵਰ ਪ੍ਰਾਪਤ ਕਰਨ ਦੇ ਲਾਲਚ ਵਿੱਚ ਤੇ ਕੁਝ ਇਹਨਾਂ ਤੋਂ ਸ਼ਰਾਪ ਤੋਂ ਡਰਦੇ ਇਹਨਾਂ ਦੀ ਸੇਵਾ ਕਰਦੇ ਸਨ। ਆਪਣਾ ਸਵਾਲ ਨੰਬਰ ਆਉਂਦਾ 105, ਗੋਰਖਮਤੇ ਦੇ ਇਲਾਕੇ ਵਿੱਚ ਕਿਸ ਮਨਮਤ ਦਾ ਬਹੁਤ ਜ਼ੋਰ ਸੀ? ਇਹਦਾ ਜਵਾਬ ਹੈ, ਉਸ ਇਲਾਕੇ ਦੇ ਰਜਵਾੜੇ ਚੰਡੀ ਦੇਵੀ ਨੂੰ ਖੁਸ਼ ਕਰਨ ਲਈ ਪਰਦੇਸੀਆਂ ਜਾਂ ਆਂਢੀ ਗੁਆਂਢੀ ਰਾਜ ਦੇ ਵਿਅਕਤੀਆਂ ਦੀ ਬਲੀ ਦੇ ਦਿਆ ਕਰਦੇ ਸਨ। ਆਪਣਾ ਸਵਾਲ ਨੰਬਰ ਆਉਂਦਾ 106, ਗੁਰੂ ਸਾਹਿਬ ਨੇ ਉਹਨਾਂ ਲੋਕਾਂ ਨੂੰ ਕੀ ਉਪਦੇਸ਼ ਦਿੱਤਾ? ਇਹਦਾ ਜਵਾਬ ਹੈ, ਸਾਰੀ ਦੁਨੀਆ ਨੂੰ ਪੈਦਾ ਕਰਨ ਵਾਲੇ ਇੱਕ ਸਿਰਜਣਹਾਰ ਦੀ ਭਗਤੀ ਕਰੋ, ਉਸ ਨੂੰ ਖੁਸ਼ ਕਰੋ। ਉਸ ਨੂੰ ਖੁਸ਼ ਕਰਨ ਲਈ ਉਸ ਮਾਲਕ ਨੂੰ ਸਾਰੀ ਖਲਕਤ ਵਿੱਚ ਵੇਖ ਕੇ ਸਾਰੀ ਖਲਕਤ ਨਾਲ ਪਿਆਰ ਕਰਨਾ ਜ਼ਰੂਰੀ ਹੈ। ਪਰਮਾਤਮਾ ਨੂੰ ਕਿਸੇ ਬਲੀ ਦੀ ਜ਼ਰੂਰਤ ਨਹੀਂ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆਉਂਦਾ 107, ਜੋਗੀ ਕਿਸ ਗੱਲ ਉੱਪਰ ਜ਼ਿਆਦਾ ਜ਼ੋਰ ਦਿੰਦੇ ਸਨ? ਇਹਦਾ ਜਵਾਬ ਹੈ, ਕਠਨ ਯੋਗ ਸਾਧਨਾ, ਸਮਾਧੀਆਂ ਲਾਉਣ ਵਿੱਚ, ਸਰੀਰ ਉੱਪਰ ਸੁਆਹ ਮਲਣ, ਕੰਨ ਪੜਵਾਉਣ, ਘਰ ਘਰ ਜਾ ਕੇ ਸ਼ੰਖ ਵਜਾ ਕੇ ਮੰਗਣ ਨੂੰ ਯੋਗ ਦੀ ਪ੍ਰਾਪਤੀ ਦਾ ਤਰੀਕਾ ਮੰਨਦੇ ਸਨ। ਆਪਣਾ ਸਵਾਲ ਨੰਬਰ ਆਉਂਦਾ 108, ਗੁਰੂ ਸਾਹਿਬ ਨੇ ਉਹਨਾਂ ਦੀ ਇਸ ਮਾਨਤਾ ਦਾ ਖੰਡਨ ਕਿਸ ਤਰ੍ਹਾਂ ਕੀਤਾ? ਇਹਦਾ ਜਵਾਬ ਹੈ ਗੁਰਬਾਣੀ ਦੇ ਜਵਾਬ ਰਾਹੀਂ। ਜੋਗ ਨਾ ਖਿੰਤਾ, ਜੋਗ ਨਾ ਡੰਡੈ, ਜੋਗ ਨਾ ਭਸਮ ਚੜ੍ਹਾਈਐ, ਜੋਗ ਨਾ ਮੁੰਦੀ ਮੁੰਡ ਮੁੰਡਾਈਐ, ਜੋਗ ਨਾ ਸਿੰਗੀ ਵਾਈਐ। ਆਪਣਾ ਸਵਾਲ ਨੰਬਰ ਆਉਂਦਾ 109, ਉਪਰੋਕਤ ਤੁਕਾਂ ਤੋਂ ਕੀ ਭਾਵ ਹੈ? ਇਹਦਾ ਜਵਾਬ ਹੈ, ਗੋਦੜੀ ਪਹਿਨਣ ਨਾਲ, ਹੱਥ ਵਿੱਚ ਡੰਡਾ ਫੜਨ ਨਾਲ, ਸਰੀਰ ਤੇ ਸੁਆਹ ਮਲਣ ਨਾਲ, ਕੰਨ ਵਿੱਚ ਮੁੰਦਰਾਂ ਪਾਉਣ ਨਾਲ, ਸਿਰ ਮੁਨਾਉਣ ਨਾਲ ਜਾਂ ਸਿੰਗੀ ਵਜਾਉਣ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਇਸੇ ਤਰ੍ਹਾਂ ਬਾਹਰ ਮੜ੍ਹੀਆਂ ਮਸਾਣਾਂ ਵਿੱਚ ਟਿਕਾਣਾ ਕਰਨ ਨਾਲ, ਸਮਾਧੀਆਂ ਲਾਉਣ ਨਾਲ, ਦੇਸ ਪਰਦੇਸ ਵਿੱਚ ਫਿਰਨ ਨਾਲ ਜਾਂ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਰੱਬ ਨਾਲ ਮਿਲਾਪ ਨਹੀਂ ਹੁੰਦਾ। ਆਪਣਾ ਸਵਾਲ ਨੰਬਰ ਆਉਂਦਾ 110, ਗੁਰੂ ਸਾਹਿਬ ਨੇ ਪਰਮਾਤਮਾ ਨੂੰ ਮਿਲਣ ਦਾ ਕੀ ਰਾਹ ਦੱਸਿਆ? ਇਹਦਾ ਜਵਾਬ ਹੈ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤਿ ਪਾਈਐ। ਅੰਗ 730। ਸਤਿਗੁਰੂ ਦੱਸਦੇ ਹਨ, ਭਾਵ ਸੰਸਾਰ ਦੇ ਪਦਾਰਥਾਂ ਵਿੱਚ ਰਹਿੰਦਿਆਂ ਹੋਇਆਂ ਵੀ ਇਹਨਾਂ ਪਦਾਰਥਾਂ ਵਿੱਚ ਖਚਤ ਨਹੀਂ ਹੋਣਾ ਅਤੇ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਰਹਿਣ ਨਾਲ ਪਰਮਾਤਮਾ ਮਿਲ ਸਕਦਾ ਹੈ। ਆਪਣਾ ਸਵਾਲ ਨੰਬਰ ਆਉਂਦਾ 111, ਜੋਗੀ ਕਿਹੜੇ-ਕਿਹੜੇ ਚਿੰਨ੍ਹ ਧਾਰਨ ਕਰਿਆ ਕਰਦੇ ਸਨ? ਇਹਦਾ ਜਵਾਬ ਹੈ, ਕੰਨ ਵਿੱਚ ਕੱਚ ਦੀਆਂ ਮੁੰਦਰਾਂ, ਖੱਪਰ, ਭਾਂਡਾ ਜਾਂ ਪਿਆਲਾ, ਰਸਦ ਪਾਉਣ ਲਈ ਝੋਲੀ, ਖਿੰਥਾ, ਗੋਦੜੀ, ਡੰਡਾ ਅਤੇ ਸਰੀਰ ਤੇ ਸੁਆਹ ਮਲ ਕੇ ਹੱਥ ਵਿੱਚ ਆਸਰੇ ਲਈ ਇੱਕ ਡੰਡਾ ਰੱਖਦੇ ਸਨ। ਆਪਣਾ ਸਵਾਲ ਨੰਬਰ ਆਉਂਦਾ 112, ਗੁਰੂ ਸਾਹਿਬ ਨੇ ਜੋਗੀਆਂ ਨੂੰ ਕਿਸ ਤਰ੍ਹਾਂ ਦੇ ਜੋਗੀ ਬਣਨ ਲਈ ਪ੍ਰੇਰਿਆ? ਦਾ ਜਵਾਬ ਹੈ, ਮੁੰਦਾ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰੈ ਬਿਭੂਤ, ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਅੰਗ ਨੰਬਰ 28। ਇਹਦਾ ਜਵਾਬ ਹੈ, ਗੁਰੂ ਸਾਹਿਬ ਨੇ ਕਿਹਾ, ਹੇ ਜੋਗੀ, ਜੇ ਤੂੰ ਸੰਤੋਖ ਨੂੰ ਆਪਣੀਆਂ ਮੁੰਦਰਾਂ ਬਣਾਵੇਂ, ਮਿਹਨਤ ਨੂੰ ਖੱਪਰ ਤੇ ਝੋਲੀ ਅਤੇ ਅਕਾਲ ਪੁਰਖ ਦੇ ਧਿਆਨ ਦੀ ਸੁਆਹ ਪਿੰਡੇ ਤੇ ਮੱਲੇ, ਮੌਤ ਦਾ ਭਉ ਤੇਰੀ ਗੋਦੜੀ ਹੋਵੇ, ਸਰੀਰ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਣਾ ਤੇਰੇ ਲਈ ਜੋਗ ਦੀ ਰਹਿਤ ਹੋਵੇ ਅਤੇ ਸ਼ਰਧਾ ਨੂੰ ਡੰਡਾ ਬਣਾਵੇਂ ਤਾਂ ਅੰਦਰੋਂ ਕੂੜ ਦੀ ਕੰਧ ਟੁੱਟ ਸਕਦੀ ਹੈ। ਭਾਵ ਕਿ ਮਨ ਦੀ ਮੈਲ ਕੇਵਲ ਚਿੰਨ੍ਹ ਧਾਰਨ ਕਰਕੇ ਨਹੀਂ, ਬਲਕਿ ਗੁਣ ਧਾਰਨ ਕਰਕੇ ਹੀ ਧੋਤੀ ਜਾ ਸਕਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆਉਂਦਾ 113ਵਾਂ, ਜੋਗੀ ਆਈ ਪੰਥੀ ਕਿਸ ਨੂੰ ਕਹਿੰਦੇ ਹਨ? ਜੋਗੀਆਂ ਦੇ 12 ਫਿਰਕੇ ਹਨ, ਉਹਨਾਂ ਵਿੱਚੋਂ ਸਭ ਤੋਂ ਉੱਚਾ ਆਈ ਪੰਥੀ ਗਿਣਿਆ ਜਾਂਦਾ ਹੈ।